Amritsar ਦੇ ਮਜੀਠਾ ਰੋਡ ਬਾਈਪਾਸ ਤੇ ਸਥਿਤ ਇੱਕ ਨਿੱਜੀ ਸਕੂਲ ਦੇ ਵਿੱਚ ਇੱਕ ਪੰਜ ਸਾਲਾਂ ਦੀ ਵਿਦਿਆਰਥਣ ਨਾਲ ਸਰੀਰਕ ਸ਼ੋਸ਼ਣ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਤੇ ਸਰੀਰਕ ਸ਼ੋਸ਼ਣ ਕਰਨ ਦੇ ਆਰੋਪ ਲੱਗੇ ਨੇ। ਉਹ ਵਿਦਿਆਰਥੀ ਵੀ ਉਸੇ ਸਕੂਲ ਦਾ ਹੀ ਨੌਵੀਂ ਜਮਾਤ ਦਾ ਵਿਦਿਆਰਥੀ ਹੈ। ਜਦੋਂ ਲੜਕੀ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਉਹ ਸਕੂਲ ਪਹੁੰਚੇ ਅਤੇ ਸਕੂਲ ਵਿੱਚ ਉਹਨਾਂ ਨੇ ਕਾਫੀ ਹੰਗਾਮਾ ਸ਼ੁਰੂ ਕਰ ਦਿੱਤਾ, ਜਿਸ ਨੂੰ ਦੇਖਦੇ ਹੋਏ ਸਕੂਲ ਦੇ ਪ੍ਰਿੰਸੀਪਲ ਦੇ ਵੱਲੋਂ ਵਿਦਿਆਰਥੀ ਨੂੰ ਅਲੱਗ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ ਅਤੇ ਪੁਲਿਸ ਨੂੰ ਉੱਥੇ ਬੁਲਾਇਆ ਗਿਆ। ਪਰ ਪੁਲਿਸ ਦੇ ਆਉਣ ਦੇ ਬਾਅਦ ਵੀ ਲੜਕੀ ਦੇ ਪਰਿਵਾਰਕ ਮੈਂਬਰਾਂ ਨੇ ਉਹਨਾਂ ਦੀ ਇੱਕ ਨਾ ਸੁਣੀ ਅਤੇ ਉੱਥੇ ਕਾਫੀ ਤੋੜ ਭੰਨ ਕੀਤੀ, ਜਿਸ ਤੋਂ ਬਾਅਦ ਪੁਲਿਸ ਨੇ ਬਹੁਤ ਹੀ ਮੁਸ਼ਕਿਲ ਨਾਲ ਲੜਕੇ ਨੂੰ ਥਾਣੇ ਲਿਆਂਦਾ ਅਤੇ ਪਰਿਵਾਰਕ ਮੈਂਬਰਾਂ ਨੂੰ ਬਹੁਤ ਹੀ ਸਮਝਾਇਆ ਅਤੇ ਇਹ ਮਾਮਲਾ ਸ਼ਾਂਤ ਕਰਵਾਇਆ ਗਿਆ। ਪਰ ਉਧਰ ਪਰਿਵਾਰਕ ਮੈਂਬਰਾਂ ਦਾ ਇਹ ਕਹਿਣਾ ਸੀ ਕਿ ਲੜਕੇ ਨੂੰ ਉਹਨਾਂ ਦੇ ਹਵਾਲੇ ਕਰ ਦਿੱਤਾ ਜਾਵੇ, ਪਰ ਪੁਲਿਸ ਨੇ ਵਿਦਿਆਰਥੀ ਨੂੰ ਪਹਿਲਾਂ ਹੀ ਸਕੂਲ ਵਿੱਚੋਂ ਬਾਹਰ ਕੱਢ ਦਿੱਤਾ ਸੀ। ਇਸ ਮੌਕੇ ਤੇ ਪੁਲਿਸ ਦੇ ਅਧਿਕਾਰੀ ਏਸੀਪੀ ਵਰਿੰਦਰ ਖੋਸਾ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਦੱਸਿਆ ਕਿ ਲੜਕੀ ਦਾ ਮੈਡੀਕਲ ਕਰਵਾਇਆ ਜਾਵੇਗਾ ਅਤੇ ਜੋ ਵੀ ਪਰਿਵਾਰਕ ਮੈਂਬਰਾਂ ਦੇ ਬਿਆਨ ਹੋਣਗੇ, ਉਹਨਾਂ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਗੱਲ ਇਹ ਹੋਈ ਆ, ਅੱਠ ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ, ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ।
ਉੱਥੇ ਸਾਨੂੰ ਛੱਬੀ ਤਰੀਕ ਨੂੰ ਇੱਕ ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਪੰਜ ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ।
ਜਦੋਂ ਇਦਾਂ ਦਾ ਗਲਤ ਕਰਮ ਕੀਤਾ ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ ਢਾਈ ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ।
ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ, sub inspector, lady sub inspector ਨੂੰ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ। ਸਟੇਟਮੈਂਟ ਦੇ ਵਿੱਚ ਜੋ ਕਿ ਉਸਨੇ ਵੱਲੋਂ ਦੋਸ਼ ਸੋਲਾਂ ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਵਾਉਂਦੀ, ਉਸ ਦੇ ਮੁਤਾਬਕ ਕਾਰਵਾਈ ਕੀਤੀ।
ਤੇ ਕਿਹੜੀ ਜਗ੍ਹਾ ਤੇ?
Sir, Majitha road bypass, Ramnagar colony.
ਨਾਮ ਕੀ ਤੁਹਾਡਾ?
ਮੇਰਾ ਨਾਮ ਕਰਮਵੀਰ ਆ।
ਹਾਂਜੀ, ਕੀ ਗੱਲ ਹੈ?
ਗੱਲ ਇਹ ਹੋਈ ਆ, ਅੱਠ ਸਾਲ ਦੀ ਬੱਚੀ ਆ, ਇਹਦੇ ਨਾਲ ਸ਼ੁੱਕਰਵਾਰ ਇਹ ਗਲਤ ਕੰਮ ਹੋਇਆ ਆ, ਪਰ ਲੜਕੀ ਨੇ ਅੱਜ ਦੱਸਿਆ ਵੀ ਅੱਜ ਕਹਿੰਦੀ ਮੈਂ ਸਕੂਲ ਨਹੀਂ ਜਾਣਾ, ਵੀ ਇੱਕ ਲੜਕੇ ਨੇ ਮੇਰੇ ਨਾਲ ਇਦਾਂ ਦਾ ਗਲਤ ਕਰਮ ਕੀਤਾ। ਜਦੋਂ ਇਦਾਂ ਦਾ ਗਲਤ ਕਰਮ ਕੀਤਾ ਪਤਾ ਲੱਗਾ, ਫਿਰ ਸਾਰੇ ਲੋਕੀ ਇੱਕ ਦੂਜੇ ਨੂੰ ਦੱਸ ਕੇ ਇੱਥੇ ਇਕੱਠੇ ਹੋਏ ਆ। ਲੇਕਿਨ ਅੱਜ ਢਾਈ ਘੰਟੇ ਹੋ ਚੱਲੇ ਆ, ਸਕੂਲ ਦੇ ਪ੍ਰਿੰਸੀਪਲ ਨੇ ਤਾਲਾ ਲਗਾ ਕੇ ਉਹਨੂੰ ਅੰਦਰ ਬੰਦ ਕੀਤਾ। ਇੱਕ ਡੇਢ ਘੰਟੇ ਬਾਅਦ ਪੁਲਿਸ ਆਈ ਆ। ਪੁਲਿਸ ਨੇ ਵੀ ਸਾਨੂੰ ਉਹਨੂੰ ਮਤਲਬ ਕਿ ਸਾਡੇ ਹਵਾਲੇ ਉਹਨੂੰ ਹੱਥ ਨਹੀਂ ਲੱਗਣ ਦਿੱਤਾ। ਕਿਉਂ? ਸਾਡਾ ਰੋਸ ਆ ਕਿ ਉਹ ਬੰਦਾ ਕਮ ਸੇ ਕਮ ਜਿਹਨੇ ਇੰਨਾ ਗਲਤ ਕੰਮ ਕੀਤਾ ਆ, ਜਨਤਾ ਦੇ ਵਿੱਚੋਂ ਚੰਗੀ ਤਰ੍ਹਾਂ ਉਹਦੀ ਮਾਰ ਪਟਾਈ ਹੋ ਕੇ ਜਾਂਦੀ, ਉਹਨੂੰ ਪਤਾ ਚੱਲਦਾ। ਲੇਕਿਨ ਐਸਪੀ ਸਾਹਿਬ ਆਏ ਆ, ਉਹ ਕਹਿੰਦੇ ਆ ਕਿ ਜੋ ਸਾਡੀ ਬਣਦੀ ਕਾਰਵਾਈ ਆ, ਸਖਤ ਤੋਂ ਸਖਤ ਕਾਰਵਾਈ ਇੱਥੇ ਕੀਤੀ ਜਾਏਗੀ।
ਸਕੂਲ ਪ੍ਰਸ਼ਾਸਨ ਤੇ ਕਾਰਵਾਈ ਕਰਵਾਓਗੇ?
ਹਾਂਜੀ, ਮੈਂ ਕਹਿੰਦਾ ਕਿ ਪ੍ਰਸ਼ਾਸਨ ਦੀ ਕਾਰਵਾਈ, ਸਕੂਲ ਦੀ ਸਕੂਲ ਦੀ ਤੇ ਲਾਪਰਵਾਹੀ ਹੈ ਹੀ ਆ।
ਸਕੂਲ ਪ੍ਰਸ਼ਾਸਨ ਦੀ ਲਾਪਰਵਾਹੀ ਤੇ?
ਸਕੂਲ ਦੀ ਲਾਪਰਵਾਹੀ ਤਾਂ ਪਹਿਲੇ ਹੈਗੀ, ਉਹਦੇ ਤੁਸੀਂ ਮੀਡੀਆ ਵਾਲੇ ਆਵਾਜ਼ ਪਤਾ ਨਹੀਂ ਕਿ ਸਕੂਲ ਦੀ ਲਾਪਰਵਾਹੀ ਆ। ਜੇ ਇਸ ਕੇਸ 'ਚ ਸਾਡਾ ਪ੍ਰਸ਼ਾਸਨ ਵੀ ਸਾਥ ਨਹੀਂ ਦੇਗਾ, ਆਪਾਂ ਦੁਬਾਰਾ ਧਰਨਾ ਲਾਵਾਂਗੇ।
ਕੀ ਹੈ, ਕਿਹੜਾ ਸਕੂਲ ਹੈ, ਕੀ ਨਾਮ ਹੈ?
Ratra Public School,
close ਕੀਤਾ ਜਾਵੇ। ਹਾਂਜੀ, ਤੇ ਕਿਹੜੀ ਜਗ੍ਹਾ ਤੇ?
Majitha Road bypass, Ramnagar colony.
ਤੇ ਮੁੰਡਿਆ ਜਿਹੜਾ ਮੁੰਡਾ ਫੜਿਆ, ਉਹਦੀ ਉਮਰ ਕਿੰਨੀ ਹੈ?
ਉਹ ਮੁੰਡੇ ਦੀ ਉਮਰ ਹੈਗੀ ਅਠਾਰਾਂ ਵੀਹ ਸਾਲ।
ਉਹ ਵੀ ਇੱਥੇ ਪੜ੍ਹਦਾ?
ਹਾਂਜੀ, ਉਹ ਵੀ ਇੱਥੇ ਪੜ੍ਹਦਾ।
ਠੀਕ ਹੈ, ਥੋੜਾ ਐਂਟਰਨ ਕਰ ਦਿਓ। ਹਾਂਜੀ ਸਰ, ਕੀ ਮਸਲਾ ਹੈ?
ਜਲਦੀ ਕਰ।
ਮਸਲਾ ਕੀ ਹੈ?
ਅ, ਅੱਜ ਜੀ ਮਜੀਠਾ ਰੋਡ ਬਾਈਪਾਸ ਤੇ ਜੋ ਰਤਰਾ ਪਬਲਿਕ ਸਕੂਲ ਹੈ, ਉੱਥੇ ਸਾਨੂੰ ਛੱਬੀ ਤਰੀਕ ਨੂੰ ਇੱਕ ਵਜੇ ਕਰੀਬ ਇਨਫੋਰਮੇਸ਼ਨ ਮਿਲੀ ਸੀ ਕਿ ਪੰਜ ਸਾਲ ਦੀ ਲੜਕੀ ਦੇ ਨਾਲ ਕੋਈ ਦੁਸ਼ਕਰਮ ਹੋਇਆ ਵਾ, ਜਿਸ ਤੋਂ ਬਾਅਦ ਇੱਥੇ ਅਸੀਂ ਮੌਕੇ ਤੇ ਆਏ ਹਾਂ। Sub inspector, lady sub inspector ਨੂੰ ਬੁਲਾਇਆ ਗਿਆ ਵਾ ਤੇ ਲੜਕੀ ਦੀ ਸਟੇਟਮੈਂਟ ਲਿਖੀ ਜਾ ਰਹੀ ਹੈ। ਸਟੇਟਮੈਂਟ ਦੇ ਵਿੱਚ ਜੋ ਕਿ ਉਸਨੇ ਵੱਲੋਂ ਦੋਸ਼ ਸੋਲਾਂ ਸਾਲ ਦੇ ਇਸ ਸਕੂਲ ਦੇ ਲੜਕੇ ਤੇ ਲਗਾਇਆ ਜਾ ਰਿਹਾ ਵਾ, ਉਸ ਨੂੰ ਵੀ ਐਪਰੀਹੈਂਡ ਕੀਤਾ ਗਿਆ ਵਾ। ਜੋ ਵੀ ਸਟੇਟਮੈਂਟ ਲੜਕੀ ਲਿਖਵਾਉਂਦੀ, ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਲੜਕਾ ਵੀ ਐਸੇ ਸਕੂਲ 'ਚ ਪੜ੍ਹਦਾ? ਕਿੰਨੀ ਕਲਾਸ 'ਚ ਪੜ੍ਹਦਾ ਜੀ?
ਬਿਲਕੁਲ ਜੀ, ਲੜਕਾ ਵੀ ਇਸੇ ਸਕੂਲ ਦਾ ਸਟੂਡੈਂਟ ਆ, ਜਿਸ ਦੀ ਉਮਰ ਕਰੀਬ ਸੋਲਾਂ ਸਾਲ ਆ ਤੇ ਉਹ ਨਾਈਨਥ ਕਲਾਸ ਪੜ੍ਹਦਾ ਹੈ।
ਕੋਈ ਸੀਸੀਟੀਵੀ ਕੈਮਰੇ ਵੀ ਲੱਗੇ ਸਕੂਲ ਦੇ ਵਿੱਚ ਪਤਾ
ਨਹੀਂ, ਸੀਸੀਟੀਵੀ ਹਜੇ ਚੈੱਕ ਕਰ ਰਹੇ ਹਾਂ, ਬਟ ਇਨਸੀਡੈਂਟ ਫਰਾਈਡੇ ਦੱਸਿਆ ਜਾ ਰਿਹਾ ਵਾ, ਸੋ ਤਿੰਨ ਦਿਨ ਪੁਰਾਣਾ ਇਨਸੀਡੈਂਟ ਹੈ।
ਪਰਿਵਾਰਿਕ ਮੈਂ ਪਰਿਵਾਰਿਕ ਮੈਂਬਰ ਵੱਲੋਂ ਬਾਹਰ ਹੰਗਾਮਾ ਵੀ ਕੀਤਾ ਜਾ ਰਿਹਾ ਹੈ।
ਲੱਗਿਆ? ਲੜਕੇ
ਅਹ ਬਿਲਕੁਲ ਜੀ, ਉਹਨਾਂ ਨੂੰ ਸਮਝਾਇਆ ਜਾ ਰਿਹਾ ਵਾ ਕਿ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ। ਜੋ ਵੀ ਲੜਕੀ ਦੀ ਸਟੇਟਮੈਂਟ ਹੋਊਗੀ, ਉਸ ਦੇ ਮੁਤਾਬਕ ਸਖਤ ਕਾਰਵਾਈ ਲੜਕੇ ਦੇ ਖਿਲਾਫ ਕੀਤੀ ਜਾ ਰਹੀ ਹੈ।
ਬੱਚੇ ਦਾ ਮੈਡੀਕਲ ਕਰਵਾਇਆ ਜਾ ਰਿਹਾ? ਮੈਡੀਕਲ।
ਬਿਲਕੁਲ ਜੀ, ਪਰਚਾ ਦਰਜ ਕਰਨ ਤੋਂ ਬਾਅਦ ਇਮੀਡੀਏਟਲੀ ਚੌਵੀ ਘੰਟੇ ਦੇ ਵਿੱਚ ਵਿੱਚ ਮੈਡੀਕਲ ਕਰਵਾਇਆ।
ਕੀ ਲੱਗਦਾ, ਸਕੂਲ ਦੀ ਵੀ ਇਸ ਦੇ ਮਾਮਲੇ ਦੇ ਵਿੱਚ ਲਾਪਰਵਾਹੀ ਸਾਹਮਣੇ ਆਈ ਹੈ? ਸਕੂਲ ਅਹ, ਕੀ ਲੱਗਦਾ, ਸਕੂਲ ਤੇ ਵੀ ਕਾਰਵਾਈ ਕੀਤੀ ਜਾਏਗੀ?
ਇਹ ਹਜੇ ਦੇਖੋ ਜੀ, ਸਟੇਟਮੈਂਟ ਜੋ ਫੈਮਿਲੀ ਲਿਖਵਾਉਂਦੀ ਹੈ, ਉਸ ਦੇ ਮੁਤਾਬਕ ਕਾਰਵਾਈ ਕਰ ਰਹੇ ਹਾਂ।
Thank you.